ਮੇਰੀ ਜਾਤ ਕਮੀਨੀ ਪਾਤ ਕਮੀਨੀ ਹੋਛਾ ਜਨਮ ਹਮਾਰਾ। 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 ਹੋਛਾ ਜਨਮ ਹਮਾਰਾ। ਹੋਛਾ ਜਨਮ ਹਮਾਰਾ। ਮੇਰੀ ਜਾਤ ਕਮੀਨੀ ਪਾਤ ਕਮੀਨੀ ਹੋਛਾ ਜਨਮ ਹਮਾਰਾ। ਮੇਰੀ ਜਾਤ ਕਮੀਨੀ ਪਾਤ ਕਮੀਨੀ ਹੋਛਾ ਜਨਮ ਹਮਾਰਾ। ਮੇਰੀ ਜਾਤ ਕਮੀਨੀ ਮੇਰੀ ਜਾਤ ਕਮੀਨੀ ਪਾਤ ਕਮੀਨੀ। ਮੇਰੀ ਜਾਤ ਕਮੀਨੀ ਪਾਤ ਕਮੀਨੀ ਹੋਛਾ ਜਨਮ ਹਮਾਰਾ।
ਮੇਰੀ ਜਾਤ ਕਮੀਨੀ ਪਾਤ ਕਮੀਨੀ, ਮੇਰੀ ਜਾਤ ਕਮੀਨੀ ਪਾਤ ਕਮੀਨੀ,
ਮੇਰੀ ਜਾਤ ਕਮੀਨੀ ਆ ਮੇਰੀ ਜਾਤ ਕਮੀਨੀ ਪਾਤ ਕਮੀਨੀ ਹੋਛਾ ਜਨਮ ਹਮਾਰਾ। ਤੁਮ ਸਰਣਾਗਤ ਰਾਜਾ ਰਾਮਚੰਦ ਤੈ ਰਵਿਦਾਸ ਚਮਾਰਾ। ਮੇਰੀ ਜਾਤ ਕਮੀਨੀ ਪਾਤ ਕਮੀਨੀ ਹੋਛਾ ਜਨਮ ਹਮਾਰਾ। ਮੇਰੀ ਜਾਤ ਕਮੀਨੀ ਪਾਤ ਕਮੀਨੀ ਹੋਛਾ ਜਨਮ ਹਮਾਰਾ। ਮੇਰੀ ਜਾਤ
ਕਮੀਨੀ ਪਾਤ ਕਮੀਨੀ
ਮੇਰੀ ਜਾਤ ਕਮੀਨੀ ਪਾਤ ਕਮੀਨੀ ਹੋਛਾ ਜਨਮ ਹਮਾਰਾ। ਮੇਰੀ ਜਾਤ ਕਮੀਨੀ ਪਾਤ ਕਮੀਨੀ ਹੋਛਾ ਜਨਮ ਹਮਾਰਾ। ਮੇਰੀ ਜਾਤ
ਕਮੀਨੀ ਪਾਤ ਕਮੀਨੀ
ਹੋਛੀ ਮਤ ਮੇਰੀ ਜਾਤ ਜੁਲਾਹਾ। ਨੀਵੀਆਂ ਜਾਤਾਂ ਵਾਲੇ, ਜਿਨ੍ਹਾਂ ਦੀ ਨਾ ਜਾਤ ਹੈ ਨਾ ਪੱਤ ਹੈ। ਵੇਖਣ ਵਿੱਚ ਬੰਦੇ ਬਿਲਕੁਲ ਸਧਾਰਨ, ਬਲਕਿ ਔਸਤਨ ਨੀਵੇਂ। ਸਧਾਰਨ ਬੰਦਾ ਵੀ ਕੋਲੋਂ ਲੰਘੇ ਤਾਂ ਆਪਣਾ ਪੱਲਾ ਬਚਾ ਕੇ ਕਿ ਇਹਨਾਂ ਦੇ ਨਾਲ ਨਾ ਛੋਵਾਂ, ਵਿੱਟ ਜਾਵਾਂਗਾ, ਫਿਰ ਨਹਾਣਾ ਪਵੇਗਾ ਕੱਪੜਿਆਂ ਸਮੇਤ, ਕਿਉਂਕਿ ਮੈਲੇ ਕੁਚੈਲੇ, ਇਹ ਗੰਦੇ ਮਲੀਨ, ਇਹ ਨੀਚ ਨਿਥਾਵੇਂ, ਸਮਾਜ ਵਿੱਚ ਜਿਨ੍ਹਾਂ ਦਾ ਕੋਈ ਅਹੁਦਾ ਨਹੀਂ, ਕੋਈ ਰੁਤਬਾ ਨਹੀਂ, ਪਰ ਸਾਹਿਬ ਆਖਦੇ ਨੇ ਜੇ ਨਾਮ ਜਪ ਲਵੇ, ਕਿਹੜੀ ਵਡਿਆਈ ਹੈ ਨਾਮ ਦੀ। ਇਹ ਖੁਰਦਰਾ ਲੋਹਾ ਤੇ ਰੰਗ ਜਿਹਦਾ ਕਾਲਾ ਹੈ, ਵੇਚਣ ਜਾਓ ਤੇ ਕਬਾੜੀ ਵੀ ਕੋਈ ਸੋਚ ਸਮਝ ਕੇ ਲਏ, ਘੱਟੋ ਘੱਟ ਮੁੱਲ ਪਾ ਕੇ, ਪਰ ਜੇ ਪਾਰਸ ਨਾਲ ਛੋ ਜਾਏ ਫਿਰ ਫਿਰ ਕੋਈ ਆਖੇਗਾ ਹੁਣ ਕਬਾੜੀ ਬਾਜ਼ਾਰ ਨਾ ਜਾ, ਸਰਾਫਾ ਬਾਜ਼ਾਰ ਜਾ। ਕਿ ਕਿਤਨਾ ਉੱਚਾ ਹੋ ਗਿਆ ਸੀ ਤਾਂ ਲੋਹਾ, ਕਿਹੜੀ ਸ਼ਕਤੀ ਵਰਤ ਗਈ, ਕਿਸ ਕਰਾਮਾਤ ਨਾਲ ਇਹ ਕਿਤੋਂ ਦਾ ਕਿਤੇ ਜਾ ਪਹੁੰਚਿਆ। ਆਖਿਆ ਛੋਹ ਦੇ ਸਕ ਇਸ ਨੂੰ ਛੋਹ ਮਿਲੀ ਹੈ ਪਾਰਸ ਦੀ। ਇਸੇ ਤਰ੍ਹਾਂ ਉਸ ਬੰਦੇ ਨੂੰ ਜਿਹਨੂੰ ਛੋਹ ਮਿਲ ਜਾਏ ਜਪਣ ਵਾਲਿਆਂ ਦੀ, ਜਿੰਨਾ ਚਿਰ ਇਹ ਛੋਹ ਨਹੀਂ ਮਿਲਦੀ, ਇਹ ਬੰਦਾ ਭਾਵੇਂ ਕਿੱਡੀ ਪੱਤ ਵਾਲਾ ਕਿਉਂ ਨਾ ਸਮਝੇ ਆਪ ਨੂੰ, ਕਿਤਨੀ ਆਬਰੂ ਵਾਲਾ ਕਿਉਂ ਨਾ ਸਮਝੇ, ਇਹ ਨੀਵਾਂ, ਕਿਉਂਕਿ ਇਸਨੇ ਜਦ ਵੀ ਜਾਣਾ ਰਸਾਤਲ ਜਾਣਾ, ਨਰਕ ਜਾਣਾ। ਆਮ ਬੱਚੇ ਵੀ ਸਮਝਦੇ ਹਨ ਵੀ ਸਵਰਗ ਕਿੱਥੇ ਹੁੰਦਾ ਕਿ ਉੱਤਾਂ, ਤਾਂ ਫਿਰ ਨਰਕ ਥੱਲੇ ਹੀ ਹੋਇਆ ਨਾ। ਰੱਬ ਕਿਹੜੇ ਪਾਸੇ ਹੈ, ਸਭ ਕੋਈ ਉੱਚੀ ਉਂਗਲ ਕਰੇਗਾ ਉਧਰ। ਤੋ ਜਿਹੜੇ ਪਤ ਆਬਰੂ ਵਾਲੇ ਹਨ ਉਹ ਤਾਂ ਜਾਂਦੇ ਹਨ ਉੱਤੇ, ਤੇ ਜਿਹੜੇ ਨੀਚ ਹਨ, ਕੁਚੀਲ ਹਨ, ਕਠੋਰ ਹਨ, ਨਾਮ ਵਿਹੂਣੇ ਹਨ, ਸੰਗਤ ਦੀ ਘੜੀ ਤੋਂ ਖਾਲੀ ਹਨ, ਉਹਨਾਂ ਦਾ ਵਾਸਾ ਉੱਥੇ। ਜਿਤਨੇ ਨਰਕ ਸੋ ਮਨਮੁਖ ਭੋਗੇ, ਕਿ ਜਿਤਨੇ ਨਰਕ ਹਨ ਤੇ ਮਨਮੁਖਾਂ ਵਾਸਤੇ ਹਨ। ਤੇ ਮਨਮੁਖ ਕੌਣ ਹੈ? ਜਿਸ ਨੂੰ ਪ੍ਰਤੀਤ ਕੋਈ ਨਹੀਂ, ਜਿਸ ਨੂੰ ਇਤਕਾਦ ਕੋਈ ਨਹੀਂ। ਪ੍ਰਤੀਤ ਤੋਂ ਬਿਨਾਂ ਇਹ ਮਨਮੁਖ ਹੈ, ਪ੍ਰਤੀਤ ਨਾਲ ਬਣ ਜਾਂਦਾ ਹੈ ਗੁਰਮੁਖ। ਗੁਰਮੁਖਾਂ ਨੂੰ ਪ੍ਰਤੀਤ ਹੈ ਹਰ ਜੀਉ, ਮਨਮੁਖ ਭਰਮ ਭੁਲਾਇਆ। ਇੱਕ ਬਾਦਸ਼ਾਹ ਦੇ ਮਨ ਸੰਸਾ ਪੈ ਗਿਆ, ਜਿਹੜਾ ਕੋਈ ਆਵੇ ਉਸੇ ਨੂੰ ਪੁੱਛੇ, ਮੈਂ ਕਹਿੰਦਾ ਇਹ ਨਰਕ ਕਿਸ ਵਾਸਤੇ ਬਣੇ, ਨਰਕਾਂ ਵਿੱਚ ਕੌਣ ਜਾਏਗਾ? ਜਿਹੜੇ ਨੀਚ ਹਨ ਉਹਨਾਂ ਤੇ ਤਾਂ ਉਂਝ ਹੀ ਰਹਿਮ ਕਰੇਗਾ, ਕਿਉਂਕਿ ਉਹ ਰਹੀਮ ਹੈ, ਉਹ ਕਰੀਮ ਹੈ।
ਤੋ ਨੀਚਾਂ ਗਰੀਬਾਂ ਮਸਕੀਨਾਂ ਉੱਤੇ ਤਾਂ ਉਸ ਦੀ ਰਹਿਮਤ ਵਸਣੀ ਹੈ, ਤੇ ਜਿਹੜੇ ਪੁੰਨੀ ਹਨ, ਭਾਗਾਂ ਵਾਲੇ, ਚੰਗਿਆਂ ਕਰਮਾਂ ਵਾਲੇ, ਉਹਨਾਂ ਉਂਝ ਵੀ ਨਰਕ ਨਹੀਂ ਜਾਣਾ। ਤਾਂ ਫਿਰ ਨਰਕ ਬਣਾਏ ਕਿਸ ਵਾਸਤੇ? ਕੌਣ ਜਾਏਗਾ ਨਰਕਾਂ ਵਿੱਚ? ਐਸਾ ਟੇਢਾ ਸਵਾਲ ਸੀ, ਕੋਈ ਜਵਾਬ ਨਾ ਦੇ ਸਕੇ। ਇੱਕ ਦਿਨ ਇੱਕ ਮਹਾਂਪੁਰਖ ਆ ਗਏ, ਮਹਾਤਮਾ ਜੁਗਤ ਵਾਲੇ। ਇਹਨਾਂ ਕੋਲ ਬੜੀਆਂ ਜੁਗਤਾਂ ਹੁੰਦੀਆਂ, ਕਿਸੇ ਤਰ੍ਹਾਂ ਨਾ ਸਮਝਦਾ ਹੋਵੇ ਕੋਈ ਐਸੀ ਜੁਗਤ ਕਰਨਗੇ ਸਮਝਾਵਣ ਦੀ ਕਿ ਝੱਟ ਸਮਝ ਆ ਜਾਏ। ਮਹਾਂਪੁਰਖ ਆਏ ਤਾਂ ਰਾਜੇ ਨੇ ਇਹੀ ਸਵਾਲ ਕੀਤਾ ਕਿ ਮਹਾਰਾਜ, ਆਪ ਤਾਂ ਬੜੇ ਉੱਚੇ ਸੁੱਚੇ ਹੋ, ਤੁਹਾਡੀ ਪਹੁੰਚ ਦੂਰ ਤੱਕ ਹੈ, ਸਭ ਕੋਈ ਦੁਖੀਏ ਰੋਗੀ ਸੋਚਾਂ ਚਿੰਤਾ ਦੇ ਮਾਰੇ ਹੋਏ ਤੁਹਾਡੀ ਸ਼ਰਨ ਆਉਂਦੇ ਹਨ ਤੇ ਤੁਸੀਂ ਉਹਨਾਂ ਨੂੰ ਕਿਤੇ ਦਾ ਕਿਤੇ ਪਹੁੰਚਾ ਦਿੰਦੇ ਹੋ, ਤੁਸੀਂ ਸਮਰੱਥਾ ਵਾਲੇ ਹੋ। ਇੱਕ ਸੰਸਾ ਮੈਨੂੰ ਬੜਾ ਦੁੱਖ ਦੇ ਰਿਹਾ ਹੈ, ਕਿਰਪਾ ਕਰਕੇ ਮੇਰਾ ਕੱਢੋ, ਮੈਨੂੰ ਸੁਖੀ ਕਰੋ। ਸਾਹਿਬ ਆਖਦੇ ਨੇ, ਸੰਸੇ ਜੀਉ ਮਲੀਨ ਹੈ। ਜਿਸ ਮਨ ਵਿੱਚ ਸੰਸੇ ਰਹਿਣ ਨਾ, ਅਖੀਰ ਉਹ ਜੀਉ ਮਲੀਨ ਹੋ ਜਾਂਦਾ, ਉਹ ਮਨ ਮੈਲਾ ਹੋ ਜਾਂਦਾ ਹੈ। ਸੰਸਾ ਕੀ ਹੈ? ਮੈਲ ਹੀ ਤਾਂ ਸੰਸਾ ਹੈ। ਜਿਸ ਮਨ ਵਿੱਚ ਮੈਲ ਨਹੀਂ, ਉੱਥੇ ਸੰਸਾ ਹੀ ਕੋਈ ਨਹੀਂ। ਬਸ ਸੰਸਾ ਪੈ ਗਿਆ ਤਾਂ ਸਮਝੋ ਮਨ ਮੈਲਾ ਹੈ। ਸੰਸੇ ਜੀਉ ਮਲੀਨ ਹੈ, ਕਿਤ ਸੰਯਮ ਧੋਤਾ ਜਾਏ। ਇਸ ਮੈਲੇ ਮਨ ਨੂੰ ਕਿਵੇਂ ਧੋਈਏ ਜੋ ਸੰਸੇ ਮੁੜ ਮੁੜ ਨਾ ਤੰਗ ਕਰਨ, ਬਾਰ ਬਾਰ ਅੰਦਰੋਂ ਸੰਸੇ ਨਾ ਉੱਠਣ, ਕਿਉਂਕਿ ਸੰਸਾ ਹੱਲ ਹੋ ਗਿਆ ਤਾਂ ਬਿਹਤਰ, ਨਾ ਹੋਇਆ ਤਾਂ ਫਿਰ ਇਹ ਕੰਡਾ ਚੁਭਦਾ ਰਹੇਗਾ। ਸਾਹਿਬ ਆਖਦੇ ਨੇ, ਮਨ ਧੋਵੋ ਸ਼ਬਦ ਲਾਗੋ। ਇਸ ਮਨ ਨੂੰ ਧੋਵਣ ਵਾਸਤੇ, ਮਲੀਨ ਮਨ ਨੂੰ ਉਜਲ ਕਰਨ ਵਾਸਤੇ, ਸੰਸ਼ਿਆਂ ਨਾਲ ਮੈਲਾ ਹੋਇਆ ਮਨ ਇਹ ਤਾਂ ਨਿਰਮਲ ਹੋਏਗਾ ਭਾਈ ਜੇ ਜਪੋਗੇ ਸ੍ਰੀ ਵਾਹਿਗੁਰੂ। ਹਰ ਗੱਲ ਤੇ ਸੰਸਾ ਬੇਸ਼ੱਕ ਕਰੋ, ਪਰ ਇਸ ਗੱਲ ਤੇ ਸੰਸਾ ਕਦੇ ਨਾ ਕਰਨਾ ਭਈ ਨਾਮ ਕੀ ਦਿੰਦਾ, ਤੇ ਨਾਮ ਜਪੀਏ ਕਿ ਨਾ ਜਪੀਏ, ਜਪੀਏ ਤਾਂ ਕਿਉਂ ਜਪੀਏ, ਇਸ ਤੇ ਸੰਸਾ ਨਾ ਕਰ। ਜਿਤਨੇ ਸੰਸੇ ਤੁਹਾਡੇ ਹੋਣਗੇ ਨਿਵਰਤ ਹੋ ਜਾਣਗੇ, ਪਰ ਜੇ ਨਾਮ ਤੇ ਸੰਸਾ ਕਰ ਲੋਗੇ ਤਾਂ ਫਿਰ ਮੁਸ਼ਕਲ ਬਣੇ। ਇੱਕ ਤਾਂ ਮਨ ਅੱਗੇ ਹੀ ਮੈਲਾ ਸੰਸਿਆਂ ਕਰਕੇ, ਫਿਰ ਨਾਮ ਤੋਂ ਮੁਨਕਰ ਹੋ ਗਿਆ ਤਾਂ ਸਮਝੋ ਕਾਲਾ ਸਿਆਹ ਹੋ ਗਿਆ।
ਰਾਜੇ ਨੇ ਆਖਿਆ, ਮਹਾਰਾਜ, ਮੇਰੇ ਮਨ ਸੰਸਾ ਹੈ, ਕਿਰਪਾ ਕਰਕੇ ਨਿਵਰਤ ਕਰੋ। ਰਾਜਨ, ਕਿਹੜਾ ਸੰਸਾ ਹੈ? ਤੂੰ ਤਾਂ ਕਦੇ ਕੋਈ ਸੰਸੇ ਵਾਲੀ ਗੱਲ ਹੀ ਨਹੀਂ ਸੀ ਕੀਤੀ, ਅੱਜ ਪਹਿਲਾ ਦਿਨ ਹੈ ਜੋ ਸੰਸਾ ਲਈ ਬੈਠਾ ਹੈ। ਬਈ ਕੱਢ ਲੈ ਇਹਨੂੰ, ਅੰਦਰ ਰੱਖਣਾ ਚੰਗਾ ਨਹੀਂ। ਅੱਜ ਜਿਵੇਂ ਘਰ ਨੂੰ ਰੋਜ਼ ਝਾੜੂ ਦੇ ਕੇ ਸਾਫ਼ ਕਰਕੇ ਕੂੜਾ ਬਾਹਰ ਕੱਢ ਸੁੱਟੀਦਾ, ਜਮਾਦਾਰਨੀ ਲੈ ਜਾਂਦੀ, ਘਰ ਵਿੱਚ ਨਹੀਂ ਰੱਖਦੇ, ਪਤਾ ਨਹੀਂ ਅਗਲੇ ਦਿਨ ਫਿਰ ਕਿੱਥੋਂ ਆ ਜਾਂਦੇ, ਉਤਨਾ ਹੋਰ ਨਿਕਲਦਾ ਹੁੰਦਾ। ਇਸੇ ਤਰ੍ਹਾਂ ਮਨ ਪਤਾ ਨਹੀਂ ਕੈਸਾ ਹੈ, ਇਸ ਅੰਦਰ ਕੋਈ ਨਾ ਕੋਈ ਸੰਸਾ ਉਤਪੰਨ ਹੋਇਆ ਹੀ ਰਹਿੰਦਾ। ਪਰ ਭਾਈ ਇਸ ਤੋਂ ਗਾਫਲ ਨਹੀਂ ਹੋਣਾ, ਰੋਜ਼ ਝਾੜੂ ਬੁਹਾਰੀ ਕੀਤੀ ਰੱਖਣਾ। ਜੇ ਆਵੇ ਸੰਸਾ ਤਾਂ ਝਟ ਨਿਵਰਤ ਕਰ ਲਓ, ਸੰਸੇ ਨੂੰ ਅੰਦਰ ਰਾਤ ਰਹਿਣ ਦੀ ਗੁੰਜਾਇਸ਼ ਨਾ ਹੋਵੇ। ਜਿਸ ਘਰ ਵਿੱਚ ਇਸਤਰੀ ਪੁਰਖ ਦਾ ਆਪਸ ਵਿੱਚ ਮਨ ਮੁਟਾਵ ਹੋ ਜਾਵੇ, ਆਖਿਆ ਰਾਤ ਨਾ ਪੈਣ ਦੇ ਝਗੜੇ ਵਿੱਚ, ਜੇ ਰਾਤ ਪੈ ਗਈ ਤਾਂ ਇਹ ਝਗੜਾ ਹੋਰ ਵੱਧ ਜਾਏ। ਇਹ ਦਿਨ ਦਿਹਾੜੇ ਇਸ ਨੂੰ ਕੱਢ ਸੁੱਟੋ ਬਾਹਰ, ਸ਼ਾਮ ਪੈਣ ਤੋਂ ਪਹਿਲਾਂ ਪਹਿਲਾਂ। ਸੌਣ ਬੰਦਾ ਪਿੱਛੋਂ ਜਾਏ, ਪਹਿਲਾਂ ਸੋਚ ਲਵੇ ਮੈਂ ਕਿਸੇ ਨੂੰ ਦੁੱਖ ਤਾਂ ਨਹੀਂ ਦਿੱਤਾ, ਜੇ ਦੁੱਖ ਦਿੱਤਾ ਹੈ ਤਾਂ ਉਸ ਤੋਂ ਮੋੜ ਲਵਾਂ, ਕਿਉਂਕਿ ਜੇ ਉਸ ਦਾ ਮਨ ਤਪਦਾ ਰਿਹਾ ਤਾਂ ਮੈਨੂੰ ਸੁੱਖ ਦੀ ਨੀਂਦਰ ਨਾ ਆਵੇ। ਇਸੇ ਵਾਸਤੇ ਸੌਣ ਵੇਲੇ ਕੀਰਤਨ ਸੋਹਿਲਾ ਪੜ੍ਹਨਾ ਹੈ ਤੇ ਪੜ੍ਹ ਕੇ ਫਿਰ ਅਰਦਾਸਾਂ ਕਰਨਾ ਹੈ ਤੇ ਭੁੱਲਾਂ ਬਖਸ਼ਾਵਣੀਆਂ ਹਨ, ਤੇ ਸਵੇਰੇ ਉੱਠ ਕੇ ਮੁੜ ਸੰਗਤ ਵਿੱਚ ਆਵਣਾ ਹੈ ਔਰ ਸੰਗਤ ਵਿੱਚ ਆ ਕੇ ਅਰਦਾਸ ਵਿੱਚ ਖੜੋਵਣਾ। ਤੋ ਮਹਾਂਪੁਰਖਾਂ ਨੇ ਆਖਿਆ, ਰਾਜਨ, ਕੀ ਸੰਸਾ ਪੈ ਗਿਆ ਮਨ ਵਿੱਚ, ਕੱਢ ਛੇਤੀ ਇਸ ਨੂੰ। ਉਹਨੇ ਆਖਿਆ, ਜੀ ਬੜਿਆਂ ਅੱਗੇ ਸੰਸਾ ਫੋਲਿਆ ਪਰ ਕਿਸੇ ਨੇ ਕੱਢਿਆ ਨਹੀਂ, ਆਪ ਕੱਢੋਗੇ, ਕਿਉਂਕਿ ਮਹਾਂਪੁਰਖਾਂ ਵਿੱਚ ਬਲ ਹੁੰਦਾ, ਜੁਗਤ ਹੁੰਦੀ ਹੈ, ਸ਼ਕਤੀ ਹੁੰਦੀ ਹੈ, ਉੱਤੋਂ ਉਹਨਾਂ ਨੂੰ ਇਮਦਾਦ ਮਿਲਦੀ ਹੈ। ਉਹ ਆਏ ਇਸੇ ਵਾਸਤੇ ਹੁੰਦੇ ਹਨ ਸੰਸਾਰ ਵਿੱਚ ਜਗਤ ਜੀਵਾਂ ਨੂੰ ਸੁਖੀ ਕਰਨਾ। ਜੇ ਕੋਈ ਸੰਸੇ ਕਾਰਨ ਦੁਖੀ ਹੈ ਤਾਂ ਉਸ ਦਾ ਸੰਸਾ ਨਿਵਰਤ ਕਰਨਾ। ਜੇ ਉਹ ਰੱਬ ਦੇ ਰਾਹ ਨਹੀਂ ਪਿਆ ਚੱਲਦਾ ਤੇ ਦੁੱਖ ਪਾ ਰਿਹਾ ਹੈ ਤਾਂ ਉਸ ਨੂੰ ਕਿਸੇ ਤਰੀਕੇ ਕਿਸੇ ਜੁਗਤ ਨਾਲ ਇਸ ਰਾਹ ਪਾ ਦੇਣਾ। ਮਹਾਂਪੁਰਖਾਂ ਨੇ ਆਖਿਆ, ਰਾਜਨ, ਕੱਢ ਸੰਸਾ। ਕਹਿਣ ਲੱਗਾ, ਮਹਾਰਾਜ, ਸੰਸਾ ਇਹ ਹੈ ਕਿ ਜਿਹੜੇ ਤਨ ਨਾ ਨੀਚ ਨਿਥਾਵੇਂ ਉਹਨਾਂ ਨੂੰ ਤਾਂ ਵਾਹਿਗੁਰੂ ਉਂਝ ਬਖਸ਼ ਲਏਗਾ, ਕਿਉਂਕਿ ਉਹ ਬੜਾ ਦਿਆਲੂ ਹੈ, ਕਿਰਪਾਲੂ ਹੈ। ਜੇ ਨੀਵਿਆਂ ਤੇ ਨਾ ਤਰਸ ਕਰੇਗਾ ਤਾਂ ਫਿਰ ਕਿਹਨਾਂ ਤੇ ਕਰੇਗਾ? ਤੇ ਜਿਹੜੇ ਪੁੰਨੀ ਹਨ ਉਹਨਾਂ ਉਂਝ ਤਰ ਜਾਣਾ। ਮੈਂ ਇਹ ਪੁੱਛਣਾ ਵੀ ਇਹ ਨਰਕ ਕਿਸ ਵਾਸਤੇ ਬਣਾਏ?
ਕਹਿਣ ਲੱਗੇ, ਰਾਜਨ ਤੂੰ ਬੜਾ ਗੁਰਮੁਖ ਹੈ, ਰਾਜਾ ਤੂੰ ਬੜਾ ਚੰਗਾ ਹੈ, ਰਾਜਾ ਤੂੰ ਬਹੁਤ ਅੱਛਾ ਹੈ। ਬੜੀ ਤਾਰੀਫ ਕੀਤੀ ਰਾਜੇ ਦੀ। ਜਿਵੇਂ ਜਿਵੇਂ ਮਹਾਤਮਾ ਰਾਜੇ ਦੀ ਤਾਰੀਫ ਕਰਨ, ਰਾਜਾ ਆਖੇ, ਨਹੀਂ ਜੀ ਮੈਂ ਤਾਂ ਕੁਛ ਨਹੀਂ, ਮੈਂ ਤਾਂ ਕੁਝ ਵੀ ਨਹੀਂ। ਜਿਹੜੀ ਗੱਲ ਮਹਾਤਮਾ ਆਖਣ, ਉਹ ਹੱਥ ਜੋੜ ਕੇ ਆਖੇ, ਨਹੀਂ ਜੀ ਮੇਰੇ ਵਿੱਚ ਤਾਂ ਕੋਈ ਗੁਣ ਨਹੀਂ। ਜੱਟ ਇਸੇ ਤਰ੍ਹਾਂ ਬੀਤਿਆ, ਮਹਾਤਮਾ ਉਸ ਦੀ ਤਾਰੀਫ ਕਰੀ ਜਾਣ, ਉਹ ਆਪ ਨੂੰ ਕੁਛ ਨਹੀਂ ਕੁਛ ਨਹੀਂ ਕਹਿੰਦਾ ਜਾਏ। ਤੇ ਕਹਿਣ ਲੱਗੇ, ਅੱਛਾ ਰਾਜਨ, ਤੇਰੇ ਸਵਾਲ ਦਾ ਜਵਾਬ ਕੱਲ੍ਹ ਦੇ। ਚਲੇ ਗਏ ਤੇ ਜਦੋਂ ਆਏ ਅਗਲੇ ਦਿਨ ਤੇ ਰਾਜੇ ਨੇ ਮੁੜ ਆਪਣਾ ਉਹ ਸੰਸਾ ਦੁਹਰਾਇਆ ਤੇ ਮਹਾਤਮਾ ਨੇ ਐਡਾ ਗੁੱਸੇ ਵਾਲਾ ਮੂੰਹ ਬਣਾ ਲਿਆ। ਕਹਿਣ ਲੱਗੇ, ਰਾਜਾ ਤੂੰ ਬੜਾ ਨੀਚ ਹੈ, ਰਾਜਾ ਤੂੰ ਬੜਾ ਬੇਈਮਾਨ ਹੈ, ਰਾਜਾ ਤੂੰ ਬੜਾ ਕਪਟੀ ਹੈ, ਤੂੰ ਬੜਾ ਝੂਠਾ ਹੈ। ਜਿਸ ਵੇਲੇ ਬਹੁਤ ਸਾਰੀਆਂ ਗੱਲਾਂ ਮਹਾਤਮਾ ਨੇ ਕੀਤੀਆਂ, ਰਾਜੇ ਨੂੰ ਗੁੱਸਾ ਆ ਗਿਆ। ਕਹਿਣ ਲੱਗਾ, ਕੋਈ ਹੋਰ ਹੁੰਦਾ ਤੇ ਹੁਣੇ ਉਸ ਨੂੰ ਸਜ਼ਾ ਦਿੰਦਾ, ਪਰ ਤੁਹਾਨੂੰ ਮੈਂ ਮਹਾਂਪੁਰਖ ਮੰਨਦਾ ਹਾਂ, ਮਹਾਤਮਾ ਕਹਿ ਚੁੱਕਾ ਹਾਂ, ਇਸ ਵਾਸਤੇ ਤੁਹਾਡੀਆਂ ਇਤਨੀਆਂ ਗੁਸਤਾਖੀਆਂ ਮੈਂ ਮਾਫ ਕੀਤੀਆਂ, ਅੱਗੋਂ ਨਾ ਬੋਲਣਾ। ਪਰ ਮਹਾਤਮਾ ਨਾ ਟਲੇ, ਉਹਨਾਂ ਫਿਰ ਵੀ ਆਖਿਆ। ਤਾਂ ਰਾਜੇ ਨੇ ਤਾੜੀ ਵਜਾਈ, ਕੋਈ ਹੈ? ਨੌਕਰ ਹਾਜ਼ਰ ਹੋ ਗਏ। ਕਹਿਣ ਹੀ ਲੱਗਾ ਸੀ ਵੀ ਇਸ ਮਹਾਤਮਾ ਨੂੰ ਪਕੜ ਲਓ ਤੇ ਲੈ ਜਾਓ, ਸਜ਼ਾ ਦਿਓ, ਪਰ ਮਹਾਤਮਾ ਹੱਸ ਪਏ, ਮੁਸਕਰਾਏ ਤੇ ਕਹਿਣ ਲੱਗੇ, ਰਾਜਨ ਅਸੀਂ ਤਾਂ ਵੀ ਤੇਰੇ ਸਵਾਲ ਦਾ ਜਵਾਬ ਦੇ ਰਹੇ ਸਾਂ। ਉਹ ਬੜਾ ਹੈਰਾਨ ਹੋਇਆ, ਮਹਾਰਾਜ ਇਹੀ ਜਵਾਬ ਹੈ? ਕਹਿਣ ਲੱਗੇ, ਹਾਂ, ਕੱਲ ਅਸੀਂ ਤੈਨੂੰ ਚੰਗਾ ਚੰਗਾ ਆਖਿਆ, ਤੂੰ ਚੰਗਾ ਨਾ ਬਣਿਆ। ਅੱਜ ਅਸੀਂ ਤੈਨੂੰ ਭੈੜਾ ਆਖਣਿਆ, ਤੂੰ ਭੈੜਾ ਨਹੀਂ ਬਣਦਾ। ਤੋ ਰਾਜਨ, ਇਹ ਨਰਕ ਤੇਰੇ ਵਾਸਤੇ ਬਣੇ, ਇਹ ਨਰਕ ਉਹਨਾਂ ਵਾਸਤੇ ਹਨ ਜਿਹੜੇ ਚੰਗੇ ਤਾਂ ਹਨ ਨਹੀਂ, ਪਰ ਭੈੜਾ ਵੀ ਨਹੀਂ ਸਦਾ ਸਕਦੇ। ਪਰ ਕੁਰਬਾਨ ਤਾਂ ਉਹਨਾਂ ਤੋਂ ਜਾਈਏ ਜਿਹੜੇ ਹੋਵਣ ਉੱਚੇ ਤੇ ਸਦਾਵਣ ਜਿੱਕੇ। ਘਾਟ ਨ ਕਿਨੇ ਕਹਾਇਆ, ਸਭ ਕਹਤੇ ਹੈ ਪਾਇਆ। ਇਹ ਨਾਮ ਜਪਣ ਵਾਲਿਆਂ ਵਿੱਚ ਖੁਸ਼ਬੂ ਹੈ ਨਿਮਰਤਾ ਦੀ। ਇਤਨੇ ਉੱਚੇ ਸੁੱਚੇ ਹੋ ਕੇ ਨਾਮ ਦੀ ਛੋਹ ਨਾਲ ਲਾਲੋ ਲਾਲ ਹੋ ਕੇ ਕੱਚੋਂ ਕੰਚਨ ਭਇਓ, ਸ਼ਬਦ ਗੁਰ ਸਰਵਣੀ ਸੁਣਿਓ, ਬਿਖ ਤੇ ਅੰਮ੍ਰਿਤ ਹੋਇਓ, ਨਾਮ ਸਤਿਗੁਰ ਮੁਖ ਬਣਿਓ। ਇਤਨੇ ਉੱਚੇ ਹੋ ਕੇ ਤੇ ਮੁੜ ਆਪ ਨੂੰ ਕੀ ਪਏ ਆਖਦੇ ਨੇ, ਮੇਰੀ ਜਾਤ ਕਮੀਨੀ, ਮੇਰੀ ਜਾਤ ਕਮੀਨੀ, ਪਾਤ ਕਮੀਨੀ, ਹੋਛਾ ਜਨਮ ਹਮਾਰਾ। ਮੇਰੀ ਜਾਤ ਕਮੀਨੀ, ਪਾਤ ਕਮੀਨੀ, ਹੋਛਾ ਜਨਮ ਹਮਾਰਾ। ਮੇਰੀ ਜਾਤ ਪਾਤ ਕਮੀਨੀ, ਹੋਚਾ ਜਨਮ ਹਮਾਰਾ। ਮੇਰੀ ਜਾਤ ਕਮੀਨੀ ਪਾਤ ਕਮੀਨੀ, ਹੋਚਾ ਜਨਮ ਹਮਾਰਾ। ਮੇਰੀ ਜਾਤ ਕਮੀਨੀ ਪਾਤ ਕਮੀਨੀ, ਹੋਚਾ ਜਨਮ ਹਮਾਰਾ। ਮੇਰੀ ਜਾਤ
ਕਮੀਨੀ ਪਾਤ ਕਮੀਨੀ,
ਹੋਚਾ ਜਨਮ ਹਮਾਰਾ। ਹੋਚਾ ਜਨਮ ਹਮਾਰਾ। ਮੇਰੀ ਜਾਤ ਕਮੀਨੀ ਪਾਤ ਕਮੀਨੀ, ਹੋਚਾ ਜਨਮ ਹਮਾਰਾ। ਮੇਰੀ ਜਾਤ ਕਮੀਨੀ ਪਾਤ ਕਮੀਨੀ, ਹੋਚਾ ਜਨਮ ਹਮਾਰਾ।